ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਬਾਈ, ਇੱਕ ਬੰਦੇ ਦੀ ਕਲਾ ਵਿਖਾਵਾਂ ਤੁਹਾਨੂੰ ਮੈਂ। ਬਹੁਤ ਵਧੀਆ ਬਾਈ ਦੀ ਕਲਾ ਯਾਰ, ਕਿਆ ਬਾਤ ਆ, ਸਲਾਮ ਆ, ਸਲੂਟ ਹੈ ਇਹਨੂੰ ਯਾਰ, ਸਿਰਾ ਲਾਉਂਦਾ ਬਾਈ ਯਾਰ। ਆ ਦੇਖੋ, ਬਾਈ ਨੇ ਪਹਿਲਾਂ ਬਲੈਕ ਕਲਰ ਮਾਰਿਆ, ਉੱਤੇ ਟੇਪ ਜਿਹੀ ਲਾਤੀ, ਹੁਣ ਬਲੈਕ ਕਲਰ ਉੱਤੋਂ ਦੀ ਹੋਰ ਮਾਰ ਰਿਹਾ ਤੇ ਆ ਇਹਨੇ ਕਲਰ ਮੈਚ ਕਰ ਰਿਹਾ। ਕਿਆ ਬਾਤ ਹੈ ਯਾਰ। ਵੀਡੀਓ ਕੱਟਿਓ ਨਾ ਬਾਈ ਬਣ ਕੇ, ਚੰਗਾ ਬਾਈ ਬਣ ਕੇ ਐਂਡ ਤੱਕ ਦੇਖਿਓ। ਤੇ ਆ ਕਲਰ ਸਾਰੇ ਉਹ ਕਰ ਰਿਹਾ, ਮੈਚ ਕਰ ਰਿਹਾ। ਵਾਹ ਜੀ ਵਾਹ। ਜਦੋਂ ਮੈਂ ਇਹ ਵੀਡੀਓ ਦੇਖੀ ਨਾ ਤੇ ਮੈਨੂੰ ਇੱਦਾਂ ਲੱਗਿਆ ਵੀ ਯਾਰ ਦੋਸਤਾਂ ਨਾਲ ਸ਼ੇਅਰ ਕਰਾਂ ਮੈਂ ਜ਼ਰੂਰ। ਤੇ ਜ਼ਰੂਰ ਬਾਈ ਦੇਖਿਓ ਸਾਰੇ, ਲਾਸਟ ਤੱਕ ਦੇਖਿਓ, ਐਂਡ ਤੱਕ। ਤੇ ਨਾਲ ਨਾਲ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ ਬਾਈ ਬਣ ਕੇ। ਬਹੁਤ ਵਧੀਆ ਬਾਈ ਨੇ ਪੇਂਟਿੰਗ ਕੀਤੀ, ਕਲਾ ਯਾਰ, ਕਿਆ ਬਾਤ, ਸਲੂਟ ਹੈ ਯਾਰ ਇਸ ਬਾਈ ਨੂੰ, ਬਹੁਤ ਵਧੀਆ। ਆ ਦੇਖੋ, ਕਿਆ ਬਾਤ ਆ, ਬਹੁਤ ਵਧੀਆ। ਹੁਣ ਇਸ ਤੋਂ ਬਾਅਦ ਇਹ ਕੀ ਕਰੂਗਾ? ਇਹਦੇ ਵਿੱਚ ਇੱਕ ਬਣਾਊਗਾ, ਸੂਰਜ ਜਿਹਾ ਬਣਾਊਗਾ, ਹੈਂ, ਕਿਆ ਬਾਤ ਹੈ। ਤੇ ਆਹ ਬਣਾਤਾ ਇਹਨੇ ਸੂਰਜ ਜਿਹਾ, ਵਿੱਚ ਕੀ ਬਣਾਤਾ, ਵਾਈਟ ਜਿਹਾ ਕਲਰ ਪਾ ਕੇ, ਹੈ ਨਾ। ਤੇ ਵਾਹ, ਕਿਆ ਬਾਤ ਹੈ ਯਾਰ, ਵਾਹ ਜੀ ਵਾਹ। ਆਹ ਵਾਈਟ ਜਿਹਾ ਭਰਤਾ ਇਹਦੇ ਵਿੱਚ, ਹੈ ਨਾ। ਤੇ ਬਾਈ ਬਣ ਕੇ ਵੀਡੀਓ ਕੱਟਿਓ ਨਾ, ਹੈ ਨਾ, ਰਿਕੁਐਸਟ ਕਰਦਾ ਮੈਂ, ਐਂਡ ਤੱਕ ਵੇਖਿਓ, ਬਹੁਤ ਵਧੀਆ ਵੀਡੀਓ ਹੈ, ਕੱਟਿਓ ਨਾ ਸਾਰੇ, ਬਹੁਤ ਲਾਸਟ ਦੇ ਵਿੱਚ ਦੇਖਿਓ ਕਿੰਨਾ ਸਿਰਾ ਲਾਊਗਾ, ਬਹੁਤ ਵਧੀਆ ਬਣਾਊਗਾ ਯਾਰ। ਵਾਹ ਜੀ ਵਾਹ, ਕਿਆ ਬਾਤ ਹੈ। ਆਹ ਕੀ ਬਣਾਤਾ ਇਹਨੇ? ਕੀ ਬਣਾ ਰਿਹਾ ਇਹ? ਅੱਛਾ ਅੱਛਾ, ਠੀਕ ਆ, ਉਹ ਬਣਾ ਰਿਹਾ ਦਰਖਤ ਜੀ, ਝਾੜ ਬੂਟ ਜੀ, ਕਿਆ ਬਾਤ ਹੈ, ਜਿਹੜੇ ਪਹਾੜਾਂ ਦੇ ਵਿੱਚ ਹੁੰਦੇ ਨੇ। ਤੇ ਵਾਹ ਜੀ ਵਾਹ, ਕਿਆ ਬਾਤ ਹੈ, ਵਾਹ, ਕਿਆ ਬਾਤ ਹੈ, ਬਣਾ ਰਿਹਾ ਸਾਰੇ ਝਾੜ ਬੂਟ ਜੀ, ਸੂਰਜ ਬਣਾਤਾ। ਦੇਖਦੇ ਰਹੋ ਬਾਈ ਯਾਰ, ਬਹੁਤ ਵਧੀਆ ਵੀਡੀਓ ਬਾਈ ਤਿਆਰ ਕਰੂਗਾ। ਓ ਵਾਓ, ਕਿਆ ਬਾਤ ਹੈ, ਵਾਹ, ਕਿਆ ਬਾਤ ਹੈ, ਵਾਹ ਜੀ ਵਾਹ। ਬਾਈ ਜੇ ਵੀਡੀਓ ਵਧੀਆ ਲੱਗੀ ਨਾ ਤੇ ਬਾਈ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਕਰਨੇ ਆ, ਜ਼ਰੂਰ ਕਰਿਓ ਬਾਈ ਬਣ ਕੇ, ਠੀਕ ਹੈ ਜੀ, ਓਕੇ।